ਏ ਤੇਰੇ ਚਰਨਾ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ। ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ। ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂੜਾ। ਦਰ ਤੇਰੇ ਤੇ ਵੇ ਬੈਠ ਰਵਾਂਗਾ ਹੇਠ ਵਿਛਾ ਕੇ ਮੂਰਾ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂਰਾ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂਰਾ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂੜਾ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂੜਾ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂੜਾ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਮੂੜਾ।
ਏ ਜੇ ਤੇਰੇ ਕੋਲ ਪਿਆਲਾ ਹੈ ਨਹੀਂ, ਇਹ ਬੁੱਕਾਂ ਨਾਲ ਪਿਆ ਦੇ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਇਹ ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ। ਨੰਬਰਦਾਰ ਗੁਰਦੀਪ ਸਿੰਘ ਨੇ ਸੱਤ ਪਿਆਲੇ ਪੀਤੇ।
ਇਹ ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ। ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ।
ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ। ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ।
ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ। ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ।
ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ। ਅੱਖੀਆਂ ਵਿੱਚ ਸਰੂਰ ਜਦ ਆਇਆ ਦਰਸ਼ ਗੁਰਾਂ ਦੇ ਕੀਤੇ।
ਇਹਨੂੰ ਲੋਕੋ ਭੰਗ ਨਾ ਸਮਝੋ, ਇਹ ਬੂਟੀ ਸਰਜੀਵੀ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਪੀਤੀ ਸੀ ਫਿਰ ਮੀਰਾਂ ਬਾਈ ਚੜ ਗਈ ਨਾਮ ਖੁਮਾਰੀ। ਪੀਤੀ ਸੀ ਫਿਰ ਮੀਰਾਂ ਬਾਈ ਚੜ ਗਈ ਨਾਮ ਖੁਮਾਰੀ।
ਪੀਤੀ ਸੀ ਫਿਰ ਮੀਰਾਂ ਬਾਈ ਚੜ ਗਈ ਨਾਮ ਖੁਮਾਰੀ। ਪੀਤੀ ਸੀ ਫਿਰ ਮੀਰਾਂ ਬਾਈ ਚੜ ਗਈ ਨਾਮ ਖੁਮਾਰੀ।
ਇਹ ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ। ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ।
ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ। ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ।
ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ। ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ।
ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ। ਹੋਸ਼ ਹਵਾਸ਼ ਰਹੀ ਨਾ ਕਿਧਰੇ ਭੁੱਲ ਗਈ ਦੁਨੀਆ ਸਾਰੀ।
ਇਹ ਨੀਚੋਂ ਊਚ ਕਰੇ ਮੇਰਾ ਗੋਬਿੰਦ, ਇਹ ਐਸੀ ਜਾਤ ਕਮੀਣੀ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ। ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ।
ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ। ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ।
ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ। ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ।
ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ। ਪੂਰਨ ਸਤਿਗੁਰ ਪੀਰ ਪੈਗੰਬਰ ਕਦੇ ਵੀ ਨਾ ਅਜਮਾਈਏ।
ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੋਂ ਪਛਤਾਈਏ। ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੋਂ ਪਛਤਾਈਏ।
ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੇ ਪਛਤਾਈਏ। ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੇ ਪਛਤਾਈਏ।
ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੋਂ ਪਛਤਾਈਏ। ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੋਂ ਪਛਤਾਈਏ।
ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੇ ਪਛਤਾਈਏ। ਹੁਕਮ ਅਦੂਲੀ ਕਦੇ ਨਾ ਕਰੀਏ ਮਤ ਪਿੱਛੇ ਪਛਤਾਈਏ।
ਮੇਰੇ ਸੱਚੇ ਸਤਿਗੁਰ ਅੱਗੇ ਜੋ ਅੜਿਆ ਸੋ ਚੜਿਆ, ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਪੀਣੀ ਆ, ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਲੱਖਾਂ ਹੋਏ ਅਵਤਾਰ ਜਗਤ ਵਿੱਚ ਤੇਰੀ ਜੋਤ ਨਿਰਾਲੀ। ਲੱਖਾਂ ਹੋਏ ਅਵਤਾਰ ਜਗਤ ਵਿੱਚ ਤੇਰੀ ਜੋਤ ਨਿਰਾਲੀ।
ਓ ਲੱਖਾਂ ਹੋਏ ਅਵਤਾਰ ਜਗਤ ਵਿੱਚ ਤੇਰੀ ਜੋਤ ਨਿਰਾਲੀ। ਲੱਖਾਂ ਹੋਏ ਅਵਤਾਰ ਜਗਤ ਵਿੱਚ ਤੇਰੀ ਜੋਤ ਨਿਰਾਲੀ।
ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ। ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ।
ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ। ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ।
ਇਹ ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ। ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ।
ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ। ਦੁਨੀਆ ਬਾਗ ਬਗੀਚਾ ਤੇਰਾ, ਤੂੰ ਬਾਗਾਂ ਦਾ ਮਾਲੀ।
ਜੇ ਤੇਰੇ ਕੋਲ ਪਿਆਲਾ ਹੈ ਨਹੀਂ ਤੇ ਬੁੱਕਾਂ ਨਾਲ ਪਿਆ ਦੇ, ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ, ਪੀਣੀ ਆ, ਅੱਜ ਮੈਂ ਪੀਣੀ ਆ।
ਇਹ ਧੰਨੇ ਜੱਟ ਨੇ ਪੱਥਰਾਂ ਵਿੱਚੋਂ ਵੇਖਿਆ ਸੀ ਰੱਬ ਪਾ ਕੇ। ਧੰਨੇ ਜੱਟ ਨੇ ਪੱਥਰਾਂ ਵਿੱਚੋਂ ਵੇਖਿਆ ਸੀ ਰੱਬ ਪਾ ਕੇ।
ਧੰਨੇ ਜੱਟ ਨੇ ਪੱਥਰਾਂ ਦੇ ਵਿੱਚੋਂ ਵੇਖਿਆ ਸੀ ਰੱਬ ਪਾ ਕੇ। ਧੰਨੇ ਜੱਟ ਨੇ ਪੱਥਰਾਂ ਦੇ ਵਿੱਚੋਂ ਵੇਖਿਆ ਸੀ ਰੱਬ ਪਾ ਕੇ।
ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ। ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ।
ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ। ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ।
ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ। ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ।
ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ। ਐਸੀ ਬੰਨਣੀ ਬੰਨਿਆ ਭਗਤ ਨੇ ਛੱਡਿਆ ਗਊਆਂ ਚਰਾ ਕੇ।
ਅੰਗ ਸੰਗ ਉਹ ਤੇ ਹਰਦਮ ਰਹਿੰਦਾ, ਮੈਂ ਵੇਖੀ ਝਾਤੀ ਪਾ ਕੇ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਇਹ ਸੰਤਾਂ ਭਗਤਾਂ ਨਾਲ ਇਹ ਦੁਨੀਆ ਮੁੱਢ ਤੋਂ ਕਹਿਰ ਕਮਾਉਂਦੀ ਆਈ। ਸੰਤਾਂ ਭਗਤਾਂ ਨਾਲ ਇਹ ਦੁਨੀਆ ਮੁੱਢ ਤੋਂ ਕਹਿਰ ਕਮਾਉਂਦੀ ਆਈ।
ਸੰਤਾਂ ਭਗਤਾਂ ਨਾਲ ਇਹ ਦੁਨੀਆ ਮੁੱਢ ਤੋਂ ਕਹਿਰ ਕਮਾਉਂਦੀ ਆਈ। ਸੰਤਾਂ ਭਗਤਾਂ ਨਾਲ ਇਹ ਦੁਨੀਆ ਮੁੱਢ ਤੋਂ ਕਹਿਰ ਕਮਾਉਂਦੀ ਆਈ।
ਕਿਧਰੇ ਖੂਹ ਵਿੱਚ ਸੁੱਟਦੀ ਕਿਧਰੇ ਜ਼ਹਿਰ ਪਲਾਉਂਦੀ ਆਈ। ਕਿਧਰੇ ਖੂਹ ਵਿੱਚ ਸੁੱਟਦੀ ਕਿਧਰੇ ਜ਼ਹਿਰ ਪਲਾਉਂਦੀ ਆਈ।
ਕਿਧਰੇ ਖੂਹ ਵਿੱਚ ਸੁੱਟਦੀ ਕਿਧਰੇ ਜ਼ਹਿਰ ਪਲਾਉਂਦੀ ਆਈ। ਕਿਧਰੇ ਖੂਹ ਵਿੱਚ ਸੁੱਟਦੀ ਕਿਧਰੇ ਜ਼ਹਿਰ ਪਲਾਉਂਦੀ ਆਈ।
ਇਹਨੂੰ ਲੋਕੋ ਜ਼ਹਿਰ ਨਾ ਸਮਝੋ, ਇਹ ਬੂਟੀ ਸਰਜੀਵੀ ਅੱਜ ਮੈਂ
ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ, ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ ਅੱਜ ਮੈਂ ਪੀਣੀ ਆ।
ਰੂਹ ਰੁੜੀ ਕਲ ਯੁੱਗ ਦੇ ਚਨਾ ਵਿੱਚ ਤੈਨੂੰ ਮਾਰੇ ਵਾਜਾਂ। ਰੂਹ ਰੁੜੀ ਕਲ ਯੁੱਗ ਦੇ ਚਨਾ ਵਿੱਚ ਤੈਨੂੰ ਮਾਰੇ ਵਾਜਾਂ।
ਰੂਹ ਰੁੜੀ ਵਿੱਚ ਕਲਯੁਗ ਵਿੱਚ ਤੈਨੂੰ ਮਾਰੇ ਵਾਜਾਂ। ਰੂਹ ਰੁੜੀ ਵਿੱਚ
ਕਰਮਾਂ ਦੇ ਵਿੱਚ
ਤੈਨੂੰ ਮਾਰੇ ਵਾਜਾਂ।
ਰੂਹ ਰੁੜੀ ਕਲ ਯੁੱਗ ਦੇ ਚਨਾ ਵਿੱਚ ਤੈਨੂੰ ਮਾਰੇ ਵਾਜਾਂ। ਰੂਹ ਰੁੜੀ ਕਲ ਯੁੱਗ ਦੇ ਚਨਾ ਵਿੱਚ ਤੈਨੂੰ ਮਾਰੇ ਵਾਜਾਂ।
ਰੂਹ ਰੁੜੀ ਕਲਯੁਗ ਤੈਨੂੰ ਮਾਰੇ ਵਾਜਾਂ।
ਜਗ ਵਿੱਚ
ਰੂਹ ਰੁੜੀ ਵਿੱਚ ਕਲਯੁਗ ਚ ਤੈਨੂੰ ਮਾਰੇ ਵਾਜਾਂ।
ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ। ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ।
ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ। ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ।
ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ। ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ।
ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ। ਆ ਮਿਲ ਯਾਰ ਦਿਲਾਂ ਦੇ ਮਹਿਰਮ ਰੱਖ ਲਾ ਮੇਰੀਆਂ ਲਾਜਾਂ।
ਅੱਜ ਤੂੰ ਮੈਨੂੰ ਪਾਰ ਲੰਘਾ ਦੇ, ਮੈਂ ਪੱਤਣ ਤੇ ਖੜੀਆਂ, ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ
ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ
ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ
ਪੀਣੀ ਆ, ਅੱਜ ਮੈਂ ਪੀਣੀ ਆ।
ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ।
ਤੇਰੇ ਚਰਨਾਂ ਦੀ ਚਰਨਾਮਤ ਅੱਜ ਮੈਂ ਪੀਣੀ ਆ ਪੀਣੀ ਆ, ਅੱਜ ਮੈਂ ਪੀਣੀ ਆ। ਤੇਰੇ ਚਰਨਾਂ ਦੀ ਚਰਨਾਮਤ ਪੀਣੀ ਆ ਪੀਣੀ, ਅੱਜ ਮੈਂ ਪੀਣੀ ਆ।
ਅੱਜ ਮੈਂ